ਹਾਂਜੀ ਬਾਬਿਓ, ਕੈਸੇ ਹੋ ਜੀ ਸਾਰੇ? ਲਓ ਜੀ, ਮੈਂ ਤੁਹਾਡਾ ਆਪਣਾ ਬੰਤ ਪ੍ਰਧਾਨ, ਮਿਰਜ਼ਾਪੁਰ ਵਾਲਾ, ਕਾਲੀ ਦੁਨੀਆ ਦਾ ਪ੍ਰਧਾਨ। ਤੇ ਕੱਲ ਨੂੰ ਬਾਬਿਓ ਹਸਨਪੁਰ ਪਿੰਡ ਮੁੱਲਾਂਪੁਰ ਦਾਖਾਂ ਦੇ ਕੋਲੇ ਕਬੂਤਰਬਾਜ਼ ਵੀਰਾਂ ਨੂੰ ਬੇਨਤੀ ਆ, ਤੇ ਜਿਹੜੇ ਘੋੜਿਆਂ ਦੇ ਸ਼ੌਕੀਨ ਨੇ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਕੁੱਤਿਆਂ ਦੇ ਸ਼ੌਕੀਨ ਨੇ ਤੇ ਜਿਹੜੇ ਬਲਦਾਂ ਦੇ ਸ਼ੌਕੀਨ ਨੇ ਉਹਨਾਂ ਨੂੰ ਵੀ ਬੇਨਤੀ ਆ ਸਾਰਿਆਂ ਨੂੰ। ਕੱਲ ਨੂੰ ਪਿੰਡ ਹਸਨਪੁਰ ਮੁੱਲਾਂਪੁਰ ਦਾਖਾਂ ਦੇ ਕੋਲੇ ਉੱਥੇ ਇਕੱਠ ਰੱਖਿਆ ਗਿਆ ਤੇ ਵੱਧ ਤੋਂ ਵੱਧ ਪਹੁੰਚਣਾ ਉੱਥੇ, ਤੇ ਮੈਂ ਵੀ ਪਹੁੰਚ ਰਿਹਾ। ਕੱਲ ਨੂੰ ਮਿਲਦੇ ਆਂ ਤੇ ਬਾਕੀ ਪਹੁੰਚੋ ਸਾਰੇ, ਜਿੰਨੇ ਵੀ ਸ਼ੌਂਕੀ ਸਰਦਾਰ ਨੇਗੇ, ਸਾਰੇ ਪਹੁੰਚੋ ਜੀ ਉੱਥੇ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਵਿੰਦਰ ਦੋਦਾ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ। ਤੇ ਆਪਣੇ ਬੈਲ ਗੱਡੀਆਂ ਵਾਲੇ ਤੇ ਕੁੱਤਿਆਂ ਦੀਆਂ ਦੌੜਾਂ ਵਾਲੇ ਤੇ ਕਬੂਤਰਾਂ ਵਾਲੇ ਭਰਾ ਪਹੁੰਚਣ ਤੇ ਉੱਥੇ ਇਕੱਠ ਕੀਤਾ ਜਾ ਰਿਹਾ। ਸਾਰੇ ਭਰਾਵਾਂ ਨੂੰ ਬੇਨਤੀ ਆ ਬਈ ਜ਼ਰੂਰ ਪਹੁੰਚੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮਿਤੀ 29 ਜੂਨ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ ਵਿਖੇ ਵਿਰਾਸਤ ਖੇਡਾਂ ਬਾਰੇ ਇਕੱਠ ਕੀਤਾ ਗਿਆ, ਜਿਵੇਂ ਕਿ ਕਬੂਤਰਬਾਜ਼, ਘੋੜ ਸਵਾਰੀ ਤੇ ਕੁੱਤਿਆਂ ਦੀਆਂ ਦੌੜਾਂ। ਸਾਰੇ ਭਰਾ ਉੱਥੇ ਜ਼ਰੂਰ ਪਹੁੰਚੋ। ਧੰਨਵਾਦ ਜੀ।
ਮੈਂ ਪਹਿਲਵਾਨ ਗੋਲੂ ਚੀਮਾ। ਸੋ ਤਰੀਕ ਨੋਟ ਕਰ ਲਓ ਜੀ, 29 ਜੂਨ 2025, ਦਿਨ ਐਤਵਾਰ, ਜਾਣੀ ਕੱਲ ਨੂੰ, ਪਿੰਡ ਭਨੂੜ, ਨੇੜੇ ਮੁੱਲਾਂਪੁਰ ਦਾਖਾ। ਸੋ ਸਾਡੇ ਪੁਰਾਣੇ ਵਿਰਸੇ ਨਾਲ ਜੁੜੀਆਂ, ਜਿਵੇਂ ਕੁੱਤਿਆਂ ਦੀ ਦੌੜ, ਬਲਦਾਂ ਦੀ ਦੌੜ ਜਾਂ ਘੋੜਿਆਂ ਦੀ ਜਾਂ ਕਬੂਤਰਬਾਜ਼ੀ, ਇਸ ਦੇ ਮੁੱਖ ਰੱਖਦੇ ਹੋਏ ਬਹੁਤ ਵੱਡਾ ਉੱਥੇ ਇਕੱਠ ਹੋ ਰਿਹਾ ਹੈਗਾ। ਸੋ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਕਬੂਤਰ ਸ਼ੌਕੀਨ ਪਹੁੰਚ ਰਹੇ ਨੇ। ਸੋ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚਣਾ ਹੈਗਾ, ਉੱਥੇ ਜਾ ਕੇ ਸਭ ਦੇ ਵਿਚਾਰ ਸੁਣਨੇ ਨੇਗੇ। ਮੈਂ ਦੁਬਾਰਾ ਫੇਰ ਪਿੰਡ ਦੱਸਣ ਲੱਗਾ, ਪਿੰਡ ਭਨੂੜ, ਨੇੜੇ ਮੁੱਲਾਂਪੁਰ ਦਾਖਾ। ਸੋ ਪਹੁੰਚੋ ਜੀ ਹੁੰਮ ਹੁਮਾ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਲਓ ਜੀ ਦੋਸਤੋ, ਕੱਲ ਯਾਨੀ ਦੀ 29 ਜੂਨ ਨੂੰ ਪਿੰਡ ਹਸਨਪੁਰ ਮੁੱਲਾਂਪੁਰ ਦਾਖਾ ਵਿਖੇ ਇੱਕ ਇਕੱਠ ਰੱਖਿਆ ਗਿਆ ਹੈ। ਜਿਹੜਾ ਇਹ ਇਕੱਠ ਹੈ, ਇਹ ਪੰਜਾਬ ਦੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਜਾਂ ਜਿਹੜੇ ਸ਼ੌਂਕ ਨਾਲ ਪਾਲੇ ਜਾਂਦੇ ਜਾਨਵਰ ਹੈ, ਇਹ ਉਹਨਾਂ ਦੇ ਲਈ ਰੱਖਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਜਿਹੜੇ ਘੋੜਿਆਂ ਦਾ ਸ਼ੌਂਕ ਰੱਖਦੇ ਆ, ਕਬੂਤਰਬਾਜ਼ੀ ਦਾ, ਕਬੂਤਰਾਂ ਦਾ ਸ਼ੌਂਕ ਆ ਜਾਂ ਕੁੱਤਿਆਂ ਦਾ ਸ਼ੌਂਕ ਹੈ। ਸੋ ਇਹ ਜਿਹੜੀਆਂ ਵਿਰਾਸਤੀ ਖੇਡਾਂ ਦੇ ਰਿਗਾਰਡਿੰਗ ਇਕੱਠ ਰੱਖਿਆ ਜਾ ਰਿਹਾ ਹੈ ਤੇ ਪਹੁੰਚੋ ਸਾਰੇ ਹੁੰਮ ਹੁਮਾ ਕੇ, ਜਿਹੜੇ ਵੀ ਸ਼ੌਂਕ ਰੱਖਦੇ ਨੇ, ਤੇ ਇਸ ਮੁੱਦੇ ਦੇ ਉੱਪਰ ਉੱਥੇ ਕੁਝ ਚੰਗੀਆਂ ਗੱਲਾਂ ਕੀਤੀਆਂ ਜਾਣਗੀਆਂ। ਤੇ ਕੱਲ ਯਾਨੀ ਦੀ 29 ਤਰੀਕ ਨੂੰ ਪਿੰਡ ਹਸਨਪੁਰ। Thank you so much.
Sat Sri ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਪਾਲਾ ਜਲਾਲਪੁਰ। ਬੇਨਤੀ ਕਰਨੀ ਸੀ, 29/6/2025 ਪਿੰਡ ਹਸਨਪੁਰ, ਨੇੜੇ ਮੁੱਲਾਂਪੁਰ ਦਾਖਾਂ ਬਹੁਤ ਵੱਡਾ ਇਕੱਠ ਰੱਖਿਆ ਰੱਖਿਆ ਗਿਆ ਜੀ, ਤੇ ਜਿਹਦੇ ਵਿੱਚ ਸਾਰੇ ਨੌਜਵਾਨ ਬਜ਼ੁਰਗਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਵੀ ਸਾਰੇ ਜਾਣੇ ਜ਼ਰੂਰ ਪਹੁੰਚੋ ਜੀ। ਇਹ ਇਕੱਠ ਆਪਣੇ ਵਿਰਾਸਤੀ ਖੇਡਾਂ ਨੂੰ ਬਚਾਉਣ ਦੇ ਲਈ ਰੱਖਿਆ ਗਿਆ, ਜਿਹਦੇ 'ਚ ਕਬੂਤਰਾਂ ਦੇ ਸ਼ੌਕੀਨ, ਕੁੱਤਿਆਂ ਦੇ ਸ਼ੌਕੀਨ, ਬਲਦਾਂ ਦੇ ਸ਼ੌਕੀਨ, ਘੋੜਿਆਂ ਦੇ ਸ਼ੌਕੀਨ, ਇਹ ਸਾਰੇ ਭਰਾਵਾਂ ਨੂੰ ਬੇਨਤੀ, ਸਾਰੇ ਜਾਣੇ ਇਸ ਇਕੱਠ ਦੇ ਵਿੱਚ ਜੁੜੋ, ਜਿੰਨੇ ਵੀ ਇਹਨਾਂ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਆ, ਤੇ ਇਹਨਾਂ ਨੂੰ ਬਚਾਉਣ ਦੀ ਗੱਲ ਕੀਤੀ ਜਾਣੀ ਹੈ ਜੀ। ਪਿੰਡ ਹਸਨਪੁਰ, ਨੇੜੇ ਮੁੱਲਾਂਪੁਰ ਦਾਖਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਅਮਰੀਕ ਖੋਸਾ ਕੋਟਲਾ। ਸੋ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ, ਜਿਵੇਂ ਸਾਡੀਆਂ ਪੇਂਡੂ ਖੇਡਾਂ, ਸਾਡੀਆਂ ਵਿਰਾਸਤੀ ਖੇਡਾਂ, ਸਾਡੀਆਂ ਪਿੰਡਾਂ ਦੀਆਂ ਖੇਡਾਂ, ਜਿਵੇਂ ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਰੇਸਾਂ, ਕਬੂਤਰਬਾਜ਼ੀ, ਇਹਨਾਂ ਨੂੰ ਰੋਕਣ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਉਹਦੇ ਸਬੰਧ ਦੇ ਵਿੱਚ ਕਿ ਇਹ ਖੇਡਾਂ ਨਾ ਰੁਕਣ, ਉਹਦੇ ਸਬੰਧ ਦੇ ਵਿੱਚ ਬਹੁਤ ਵੱਡਾ ਇਕੱਠ ਜਿਹੜਾ ਉਹ ਪਿੰਡ ਭਨੋੜ ਮੁੱਲਾਂਪੁਰ ਦੇ ਨੇੜੇ ਰੱਖਿਆ ਗਿਆ, ਪਿੰਡ ਭਨੋੜਾਂ ਦੇ ਵਿੱਚ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਸਾਥ ਦਈਏ ਸਾਡੇ ਵੀਰਾਂ ਦਾ, ਕਿਉਂਕਿ ਸਾਡੀਆਂ ਇਹ ਪੇਂਡੂ ਖੇਡਾਂ ਨੇ, ਸਾਡੀਆਂ ਵਿਰਾਸਤੀ ਖੇਡਾਂ ਨੇ। ਜਿਹੜੇ ਲੋਕ ਪਿੰਡਾਂ ਦੇ ਵਿੱਚ ਵੱਸਦੇ, ਉਹਨਾਂ ਦੇ ਦਿਲਾਂ ਦੇ ਵਿੱਚ ਇਹ ਖੇਡਾਂ ਵਾ। ਔਰ ਉੱਥੇ ਨਿੱਕੂ ਲੋਪੋ ਹੋਣੀ ਸਾਡੇ ਵੀਰ ਨੇ, ਸਿੱਧਵਾਂ ਤੋਂ ਨਿੱਕੇ ਹੋਣੀ ਵੀਰ ਨੇ, ਇਹ ਵੀ ਆਪਣੇ ਸਾਥੀਆਂ ਨਾਲ ਸਾਰੇ ਪਹੁੰਚ ਰਹੇ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ 29 ਤਰੀਕ ਨੂੰ ਪਿੰਡ ਭਨੋੜਾਂ ਮੁੱਲਾਂਪੁਰ ਦੇ ਨੇੜੇ ਆਪਾਂ ਪਹੁੰਚੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੁਰਮੀਤ ਸਿੰਘ ਪਹਿਲਵਾਨ ਪਟਿਆਲੇ ਤੋਂ, ਭਾਰਤ ਮੱਲ ਸਮਰਾਟ, ਏਸ਼ੀਅਨ ਗੇਮ ਦਾ ਮੈਡਲਿਸਟ, ਏਸ਼ੀਆ ਚੈਂਪੀਅਨਸ਼ਿਪ ਦਾ ਮੈਡਲਿਸਟ। ਮੈਂ ਆਪਣੇ ਵੀਰਾਂ ਸੱਜਣਾ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਕੱਲ੍ਹ ਨੂੰ ਹਸਨਪੁਰ ਲਾਗੇ ਮੁੱਲਾਂਪੁਰ ਦਾਖਾਂ 29 ਤਰੀਕ 29/6/2025 ਨੂੰ ਉੱਥੇ ਬਹੁਤ ਵੱਡਾ ਇਕੱਠ ਹੋ ਰਿਹਾ ਹੈ। ਉਹ ਇਕੱਠ ਇਸ ਸਿਲਸਿਲੇ ਵਿੱਚ ਹੋ ਰਿਹਾ ਕਿ ਜਿਹੜਾ ਸਰਕਾਰਾਂ ਜਾਂ ਕੁਛ ਲੋਕ ਵਿਰੋਧ ਕਰ ਰਹੀਆਂ ਨੇ ਆਪਣੀਆਂ, ਜਿਵੇਂ ਬਲਦਾਂ ਦੀ ਦੌੜਾਂ ਹੋ ਗਈਆਂ, ਮੁਰਗਿਆਂ ਦੇ ਗੇਮਾਂ ਹੋ ਗਈਆਂ, ਘੋੜਿਆਂ ਦੀ ਦੌੜਾਂ ਹੋ ਗਈਆਂ, ਕੁੱਤਿਆਂ ਦੀਆਂ ਦੌੜਾਂ ਹੋ ਗਈਆਂ, ਇਹਦਾ ਵਿਰੋਧ ਕਰ ਰਹੇ ਆ। ਉਸ ਚੱਕਰ ਸਿਲਸਿਲੇ ਵਿੱਚ ਆਪਾਂ ਉੱਥੇ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਸਭ ਨੇ ਹੁੰਮ ਹੁਮਾ ਕੇ ਉੱਥੇ ਪਹੁੰਚਣਾ ਹੈ ਅਤੇ ਆਪਾਂ ਜਗਾਉਣਾ ਉਹਨਾਂ ਲੋਕਾਂ ਨੂੰ ਜਿਹੜੇ ਵਿਰੋਧ ਕਰਦੇ ਆ ਕਿ ਤੁਸੀਂ ਭਾਈ ਵਿਰੋਧ ਕਿਉਂ ਕਰਦੇ ਹੋ, ਇਹ ਸਾਡੀਆਂ ਵਿਰਾਸਤੀ ਖੇਡਾਂ ਨੇ, ਇਹਨਾਂ ਨੂੰ ਇੱਦਾਂ ਚੱਲਣ ਦਿਓ। ਬਾਕੀ ਮੈਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਜਿਹੜੇ ਵਿਰੋਧ ਕਰ ਰਹੇ ਆ ਕਿ ਤੁਹਾਨੂੰ ਪਤਾ ਨਹੀਂ ਹੈਗਾ, ਜਿਹੜੇ ਲੋਕ ਇਹ ਗੇਮਾਂ ਕਰਦੇ ਨਾ, ਬਲਦਾਂ ਦੀਆਂ ਦੌੜਾਂ, ਘੋੜਿਆਂ ਦੀਆਂ, ਕੁੱਤਿਆਂ ਦੀਆਂ, ਤੁਸੀਂ ਸੋਚ ਨਹੀਂ ਸਕਦੇ, ਆਪਣੇ ਪੁੱਤਾਂ ਨਾਲੋਂ ਵੱਧ ਸੇਵਾ ਕਰਦੇ ਉਹਨਾਂ ਜਾਨਵਰਾਂ ਦੀ। ਉਹ ਉਹਨਾਂ ਦੇ ਘਰ ਉਜਾੜੇ ਹੋਏ ਨੇ ਆਪਣੇ ਉਹਨਾਂ ਦੀ ਸੇਵਾ ਕਰ ਕਰਕੇ, ਅਤੇ ਉਹ ਲੋਕ ਉਹਨਾਂ ਲੋਕਾਂ ਸਗੋਂ ਉਹਨਾਂ 'ਤੇ ਵਿਰਾਸਤੀ ਖੇਡਾਂ ਬਚਾਈਆਂ ਹੋਈਆਂ ਨੇ ਅਤੇ ਆਪਾਂ ਲੋਕਾਂ ਤੋਂ ਸਗੋਂ ਦਾ ਸਾਥ ਦੇਣਾ ਚਾਹੀਦਾ, ਪਰ ਆਪਾਂ ਵਿਰੋਧ ਕਰਦੇ ਹਾਂ। ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਵੇਂ ਅਸੀਂ ਦੂਜੀਆਂ ਗੇਮਾਂ, ਬੰਦਿਆਂ ਦੀਆਂ ਗੇਮਾਂ ਹੁੰਦੀਆਂ ਨਾ, ਕੁਸ਼ਤੀਆਂ ਲੜਦੇ ਹਾਂ, ਕਬੱਡੀ ਖੇਡਦੇ ਹਾਂ, ਐਥਲੈਟਿਕ ਕਰਦੇ ਹਾਂ, ਦੌੜਾਂ ਲਾਉਂਦੇ ਹਾਂ, ਉਹਦੇ ਵਿੱਚ ਵੀ ਤਾਂ ਬੰਦੇ ਕਈ ਵਾਰ ਮਰ ਜਾਂਦੇ, ਇੰਨਾ ਜ਼ਿਆਦਾ ਜ਼ੋਰ ਲੱਗ ਜਾਂਦਾ ਨਾ, ਇੰਨਾ ਬੁਰਾ ਹਾਲ ਹੋ ਜਾਂਦਾ। ਆਪਾਂ ਨੂੰ ਫਿਰ ਉਹ ਵੀ ਗੇਮਾਂ ਬੰਦ ਕਰਾ ਦੇਣੀਆਂ ਚਾਹੀਦੀਆਂ। ਉਹ ਆਪਣੀ ਜਗ੍ਹਾ 'ਤੇ ਸਾਡੀ ਵਿਰਾਸਤ ਆ, ਉਹ ਤਾਂ ਉਹ ਅਸੀਂ ਦੇਖਦੇ ਹਾਂ, ਬਾਕੀ ਦੂਜੀਆਂ ਗੇਮਾਂ ਆਪਣੇ ਥਾਂ 'ਤੇ ਆ। ਇਸ ਕਰਕੇ ਮੇਰੀ ਸਾਰੇ ਵੀਰਾਂ ਸੱਜਣਾਂ ਨੂੰ ਬੇਨਤੀ ਆ, ਵਿਰੋਧ ਨਾ ਕਰੋ ਅਤੇ ਉਹਨਾਂ ਦਾ ਸਾਥ ਦਿਓ ਅਤੇ ਕੱਲ੍ਹ ਨੂੰ ਹੁੰਮ ਹੁਮਾ ਕੇ 29 ਤਰੀਕ ਨੂੰ ਹਸਨਪੁਰ ਲਾਗੇ ਮੁੱਲਾਂਪੁਰ ਦਾਖਾਂ ਸਾਰੇ ਲੋਕ ਪਹੁੰਚਣ ਦੀ ਕੋਸ਼ਿਸ਼ ਕਰੋ ਅਤੇ ਆਪਣੇ ਆਪਣੇ ਸੁਝਾਅ ਦਿਓ। ਬਹੁਤ ਮਿਹਰਬਾਨੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੈਂ ਅਰਵਿੰਦਰ ਗਰੇਵਾਲ। ਬੜੀ ਦੇਰ ਤੋਂ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਉਹਨਾਂ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ। ਚਾਹੇ ਪਹਿਲਾਂ ਬੈਲ ਗੱਡੀਆਂ ਦੀਆਂ ਦੌੜਾਂ ਬੰਦ ਕੀਤੀਆਂ ਗਈਆਂ ਤੇ ਅੱਜ ਕੱਲ ਕਬੂਤਰਬਾਜੀ ਔਰ ਕੁੱਤਿਆਂ ਦੀਆਂ ਦੌੜਾਂ ਔਰ ਜਿਹੜੀ ਘੋੜ ਸਵਾਰੀ ਆ, ਘੋੜਿਆਂ ਦੀਆਂ ਦੌੜਾਂ, ਉਹਨਾਂ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਇਹ ਸਾਡਾ ਪੇਂਡੂ ਕਲਚਰ ਆ, ਸਾਡੀ ਪੇਂਡੂ ਵਿਰਾਸਤ ਹੈ ਔਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਵਸਦੇ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇਹ ਖੇਡਾਂ ਵਸਦੀਆਂ ਨੇ। ਔਰ ਇਹਨਾਂ ਖੇਡਾਂ ਦੇ ਹੱਕ ਦੇ ਵਿੱਚ ਕੱਲ ਨੂੰ 29 ਜੂਨ ਨੂੰ ਪਿੰਡ ਭਨੋੜਾਂ ਨੇੜੇ ਮੁੱਲਾਂਪੁਰ ਦਾਖਾ, ਜਿਹੜਾ ਫਿਰੋਜ਼ਪੁਰ ਰੋਡ ਲੁਧਿਆਣਾ ਦੇ ਉੱਤੇ ਪੈਂਦਾ, ਉੱਥੇ ਬਹੁਤ ਵੱਡਾ ਇਕੱਠ ਰੱਖਿਆ ਗਿਆ। ਤੋਂ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਇਕੱਠ ਦੇ ਵਿੱਚ ਹਿੱਸਾ ਲਓ, ਤਾਂ ਜੋ ਜਿਹੜੀਆਂ ਸਾਡੀਆਂ ਰਿਵਾਇਤੀ ਪੇਂਡੂ ਖੇਡਾਂ ਨੇ, ਇਹਨਾਂ ਨੂੰ ਅਲੋਪ ਹੋਣ ਤੋਂ ਬਚਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ, thank you.
ਸੱਜਣੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਐਮੀ ਵਿਰਕ। ਤੇ ਸੱਜਣੋ, 29/6/2025, ਯਾਨੀ ਕਿ 29 ਤਰੀਕ, 29 ਜੂਨ ਨੂੰ, ਕੱਲ ਨੂੰ ਪਿੰਡ ਹਸਨਪੁਰ ਨੇੜੇ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ ਵਿਖੇ ਇਕੱਠ ਰੱਖਿਆ ਗਿਆ ਜੀ। ਇੱਥੇ ਸਾਡੇ ਬਜ਼ੁਰਗ, ਸਾਡੇ ਭਰਾ ਪਹੁੰਚ ਰਹੇ ਨੇ ਤੇ ਇਹ ਇਕੱਠ ਹੈਗਾ ਜੀ ਮੁਤੱਲਕ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਨਾਂ ਦੇ, ਤੇ ਕਿਉਂਕਿ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਥੋੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਹਦੇ ਵਿੱਚ ਕਬੂਤਰਬਾਜ਼ੀ ਹੈ, ਘੋੜਸਵਾਰੀ ਹੈ, ਘੋੜਿਆਂ ਦੀਆਂ ਰੇਸਾਂ ਨੇ, ਕੁੱਤਿਆਂ ਦੀਆਂ ਰੇਸਾਂ ਨੇ ਤੇ ਹੋਰ ਵੀ ਬਲਦਾਂ ਦੀਆਂ ਰੇਸਾਂ ਨੇ। ਇਹ ਸਾਰਿਆਂ ਦੇ ਮੁਤੱਲਕ ਜਿਹੜਾ ਉੱਥੇ ਇਕੱਠ ਰੱਖਿਆ ਗਿਆ। ਸੋ ਮੇਰੇ ਵੱਲੋਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ। ਪਿੰਡ ਹਸਨਪੁਰ ਹੈ ਜੀ ਤੇ ਤਰੀਕ ਹੈ ਕੱਲ ਦੀ 29 ਤਰੀਕ ਤੇ ਨੇੜੇ ਮੁੱਲਾਂਪੁਰ ਦਾਖਾ। ਧੰਨਵਾਦ ਸੱਜਣੋ, ਬਹੁਤ ਬਹੁਤ ਪਿਆਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗਹਿਰੀ ਪਹਿਲਵਾਨ, ਪਿੰਡ ਸ਼ੇਰੋਂ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ, ਜਿੱਥੇ ਆਪਣਾ ਬਹੁਤ ਵੱਡਾ ਇਕੱਠ ਹੋ ਰਿਹਾ ਵਾ। ਇਸ ਇਕੱਠ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਵੀ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਵੀਰ ਆ, ਉਹਨਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ। ਨਾਲ ਦੀ ਨਾਲ ਮੈਂ ਪੰਜਾਬ ਗਵਰਨਮੈਂਟ ਦੇ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਮੀਤ ਹੇਰ ਜੀ ਕੈਬਨਿਟ ਮਿਨਿਸਟਰ ਪੰਜਾਬ, ਨਾਲ ਲਾਲਜੀਤ ਸਿੰਘ ਭੁੱਲਰ ਸਾਡੇ ਮੰਤਰੀ ਪੰਜਾਬ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਨਾਲ ਦੀ ਨਾਲ ਹੀ NRI ਵੀਰ ਜਿਹੜੇ ਏਡਾ ਵੱਡਾ ਸਹਿਯੋਗ ਦੇ ਰਹੇ ਆ, ਨਾਲ ਦੀ ਨਾਲ ਲੋਕਲ ਕਮੇਟੀਆਂ ਜਿਨ੍ਹਾਂ ਇੰਨਾ ਵੱਡਾ ਮੈਨੇਜਮੈਂਟ ਕੀਤਾ ਵਾ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਹੋਰ ਜਿੰਨੇ ਵੀ ਸਾਡੇ ਪ੍ਰੇਮੀ ਗੇਮਾਂ ਨੂੰ ਪਿਆਰ ਕਰਨ ਵਾਲੇ ਵੀਰਾਂ ਨੇ ਇਸ ਚੀਜ਼ ਨੂੰ ਬਚਾਉਣ ਦੀ ਖਾਤਰ ਬਹੁਤ ਜ਼ਿਆਦਾ ਜ਼ੋਰ ਲਾਇਆ ਵਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਮੈਂ ਮੁੜ ਤੋਂ ਅਪੀਲ ਕਰਦਾ ਵਾਂ, ਜਿੰਨੇ ਸਾਡੇ ਗਰੁੱਪ ਦੇ ਮੈਂਬਰ ਸਾਹਿਬਾਨ ਆ, ਜਿੰਨੇ ਸਾਨੂੰ ਪਿਆਰ ਕਰਨ ਵਾਲੇ ਆ, ਜਿੰਨੇ ਵੀ ਗੇਮਾਂ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣਾ ਕੋਈ ਵੀ ਵਾਦ ਵਿਵਾਦ ਛੱਡ ਕੇ ਆਪਾਂ ਇਕਜੁੱਟ ਹੋ ਕੇ ਇਸ ਗੇਮ ਨੂੰ ਬਚਾਉਣ ਦੀ ਖਾਤਰ ਸਾਰੇ ਹੁੰਮ ਹੁਮਾ ਕੇ ਪਹੁੰਚੀਏ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ ਜੀ। ਰੱਬ ਰਾਖਾ ਜੀ।